ਸ਼੍ਰੀ ਨਾਨਕ ਅੰਗਦ ਗੁਰੂ ਅਮਰਦਾਸ ਪਦ ਬੰਦ, ਰਾਮਦਾਸ ਅਰਜਨ ਗੁਰੂ, ਬਾਰ ਸ਼੍ਰੀ ਹਰਿ ਗੋਬਿੰਦ, ਹਰੀ ਰਾਏ ਹਰਿ ਕ੍ਰਿਸ਼ਨ ਗੁਰ, ਤੇਗ ਬਹਾਦਰ ਚੰਦ, ਦਸਵੇਂ ਗੋਬਿੰਦ ਸਿੰਘ ਗੁਰੂ, ਨਮੋ ਚਰਨ ਅਰਬਿੰਦ। ਏਕੰਕਾਰਾ ਸਤਿਗੁਰੂ ਤਿਹ ਪ੍ਰਸਾਦ ਸੱਚ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਨ ਹੋਏ, ਪੂਰਨ ਕਭੂ ਨ ਡੋਲਤਾ, ਪੂਰਾ ਕੀਆ ਪ੍ਰਭ ਆਪ। ਦਿਨ ਦਿਨ ਚੜੈ ਸਵਾਇਆ, ਕਭੂ ਨ ਹੋਵਤ ਘਾਟ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਹੋ ਤੁਮ ਕਥਾ ਸੁਧਾਰੀ। ਪਰਮ ਸਨਮਾਨ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸੰਗਤ ਜੀ, ਵਡਭਾਗੀ ਹੋ ਜੋ ਚਵਰ ਛਤਰ ਤਖਤ ਦੇ ਮਾਲਕ, ਦੀਨ ਦੁਨੀ ਦੇ ਵਾਲੀ, ਰਹਿਮਤਾਂ ਦੇ ਮੁਜੱਸਮੇ, ਸਮੁੱਚੀ ਮਾਨਵਤਾ ਦੇ ਸਾਂਝੇ ਸਤਿਗੁਰੂ, ਸ਼ਬਦੋ ਏ ਕਰਾਮਾਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਔਰ ਮੁਕੱਦਸ ਹਜ਼ੂਰੀ ਦੇ ਅੰਦਰ ਜੁੜ ਬੈਠ ਸਤ ਸੰਗਤ ਦੇ ਘੜੀਆਂ ਦਾ ਆਨੰਦ ਮਾਣਦੇ ਹੋਏ ਆਪਣੀ ਸਵਾਸਾਂ ਰੂਪੀ ਪੂੰਜੀ ਨੂੰ ਸਫਲ ਬਣਾਉਣ ਦਾ ਯਤਨ ਕਰ ਰਹੇ ਹੋ। ਸਤਿਗੁਰੂ ਸਾਹਿਬ ਜੀਆਂ ਦੀ ਕਿਰਪਾ ਦੇ ਨਾਲ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ, ਤਿਨਾਂ ਦੇ ਅਵਤਾਰ ਗੁਰਪੁਰਬ ਨੂੰ ਸਮਰਪਿਤ ਅਤੇ ਸ਼ਹੀਦ ਭਾਈ ਤਾਰੂ ਸਿੰਘ ਜੀ ਤਿਨਾਂ ਦੇ ਅਦੁੱਤੀ ਸ਼ਹਾਦਤ ਨੂੰ ਸਮਰਪਿਤ ਅਤੇ ਸਾਉਣ ਮਹੀਨੇ ਦੀ ਸੰਗਰਾਂਦ ਦੇ ਦਿਹਾੜੇ ਨੂੰ ਸਮਰਪਿਤ, ਜੋ ਕਿ ਸੁੰਦਰ ਦੀਵਾਨ ਅੰਮ੍ਰਿਤ ਵੇਲੇ ਤੋਂ ਹੀ ਆਰੰਭ ਹੋਏ ਹਨ। ਆਪ ਸਰਬੱਤ ਸੰਗਤ ਨੇ ਬੜੇ ਪਿਆਰ ਦੇ ਨਾਲ ਗੁਰਬਾਣੀ ਕੀਰਤਨ ਸਰਵਣ ਕੀਤਾ। ਸੋ ਆਓ ਸਭ ਤੋਂ ਪਹਿਲਾਂ ਗੁਰਦੇਵ ਪਿਤਾ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਈਏ। ਸਾਰੀ ਸੰਗਤ ਗੱਜ ਕੇ ਗਜਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਜਦੋਂ ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਕੇ ਬੈਠੀਦਾ ਹੈ ਤੇ ਇੱਕ ਹੈ ਸਥੂਲ ਸਰੀਰ ਤੇ ਇੱਕ ਹੈ ਸੂਖਮ ਸਰੀਰ। ਤਿੰਨ ਸਰੀਰ ਹੁੰਦੇ ਨੇ, ਇੱਕ ਕਾਰਨ ਸਰੀਰ, ਇੱਕ ਸੂਖਮ ਤੇ ਇੱਕ ਸਥੂਲ। ਸਥੂਲ ਸਰੀਰ ਉਹ ਹੈ ਜੋ ਆਪਾਂ ਨੂੰ ਦਿਸ ਰਿਹਾ ਹੈ, ਇੱਕ ਹੈ ਸੂਖਮ। ਜਿਹੜਾ ਸੂਖਮ ਸਰੀਰ ਹੁੰਦਾ ਏ ਉਹਦੇ ਨਾਲ ਸਤਾਰਾਂ ਤੱਤ ਹੁੰਦੇ ਨੇ, ਪੰਜ ਗਿਆਨ ਇੰਦਰੇ, ਪੰਜ ਕਰਮ ਇੰਦਰੇ, ਉਸ ਤੋਂ ਬਾਅਦ ਪੰਜ ਵਿਕਾਰ ਤੇ ਮਨ ਤੇ ਬੁੱਧ। ਇਹ ਸਤਾਰਾਂ ਦੇ ਨਾਲ ਸੂਖਮ ਸਰੀਰ ਬਣਦਾ ਏ, ਉਹਦੇ ਵਿੱਚੋਂ ਹੈ ਮਨ। ਸੋ ਸਰੀਰ ਤੇ ਜੁੜ ਕੇ ਬੈਠ ਜਾਂਦਾ ਏ ਤੇ ਮਨ ਦਾ ਜੁੜਨਾ ਔਖਾ ਏ, ਜਿਹੜਾ ਮਨ ਨਹੀਂ ਜੁੜਦਾ। ਤੋ ਮਨ ਨੂੰ ਜੋੜਨ ਦੇ ਲਈ ਜਿੱਥੇ ਸਰੀਰ ਨੂੰ ਜੋੜਿਆ ਏ ਉੱਥੇ ਮਨ ਨੂੰ ਜੋੜਨਾ, ਕਿਉਂਕਿ ਵੇਖਿਆ ਹੋਵੇਗਾ ਜਦੋਂ ਆਪਾਂ ਗੁਰੂ ਸਾਹਿਬ ਜੀਆਂ ਦੀ ਹਜ਼ੂਰੀ ਦੇ ਅੰਦਰ ਜੁੜ ਕੇ ਬੈਠੀਏ ਤੇ ਪੰਜਾਂ ਕੁ ਮਿੰਟਾਂ ਬਾਅਦ, ਥੋੜ੍ਹੇ ਥੋੜ੍ਹੇ ਸਮੇਂ ਬਾਅਦ ਜਿਹੜਾ ਆਪਣਾ ਧਿਆਨ ਹੈ ਨਾ ਉਹ ਘੜੀ ਦੇ ਵੱਲ ਜਾਂਦਾ ਏ ਕਿ ਸਮਾਂ ਕਿੰਨਾ ਹੋ ਗਿਆ, ਚਲੋ ਚੱਲੀਏ। ਤੋ ਇਹ ਆਪਣਾ ਮਨ ਨਹੀਂ ਜੁੜਿਆ। ਇਸ ਪ੍ਰਕਾਰ ਇਹ ਮਨ ਨੂੰ ਜੋੜਨਾ ਹੈ ਸਤਿਗੁਰੂ ਸਾਹਿਬ ਜੀਆਂ ਦੇ ਨਾਲ। ਜਿਨ੍ਹਾਂ ਦਾ ਜੁੜ ਗਿਆ ਉਹ ਫਿਰ ਸੰਤ ਸੂਰਮੇ ਭਗਤ ਹੋਏ, ਉਹਨਾਂ ਦੇ ਫਿਰ ਦਿਹਾੜੇ ਜਿਹੜੇ ਨੇ ਮਨਾਏ ਜਾਂਦੇ ਨੇ। ਅੱਜ ਆਪਾਂ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀਆਂ ਦਾ ਅਵਤਾਰ ਗੁਰਪੁਰਬ ਮਨਾ ਰਹੇ ਹਾਂ। ਸਤਿਗੁਰੂ ਗੁਰੂ ਹਰਿਕ੍ਰਿਸ਼ਨ ਸਾਹਿਬ ਜੀਆਂ ਦਾ ਜਿਹੜਾ ਅਵਤਾਰ ਹੈ ਸੀਸ ਮਹਿਲ ਕੀਰਤਪੁਰ ਸਾਹਿਬ ਵਿਖੇ ਹੋਇਆ। ਕੀਰਤਪੁਰ ਜਿਹੜਾ ਸਥਾਨ ਹੈ, ਜਿਸ ਵੇਲੇ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀਆਂ ਨੇ ਬਵੰਜਾ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਛਡਾਇਆ, ਉਹ ਜਿਹੜੇ ਬਵੰਜਾ ਰਾਜੇ ਸਨ ਉਹ ਛੁੱਟ ਕੇ ਆਪਣੀਆਂ ਆਪਣੀਆਂ ਰਿਆਸਤਾਂ ਦੇ ਵਿੱਚ ਆਏ। ਉਸ ਤੋਂ ਬਾਅਦ ਉਹੀ ਜਿਹੜੇ ਬਵੰਜਾ ਰਾਜੇ ਉਹ ਸਭ ਤੋਂ ਪਹਿਲਾਂ ਸ਼ਾਹਜਹਾਨ ਦੇ ਕੋਲ ਗਏ। ਫਿਰ ਸੋਚਿਆ ਕਿ ਸਾਨੂੰ ਛਡਾਉਣ ਵਾਲੇ ਜਿਹੜੇ ਬੰਦੀ ਛੋੜ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਹੈ, ਉਹਨਾਂ ਦੇ ਵੀ ਦਰਸ਼ਨ ਕਰ ਚੱਲੀਏ। ਤੋ ਗੁਰੂ ਸਾਹਿਬ ਜੀਆਂ ਦੇ ਦਰਸ਼ਨ ਕਰਨ ਵਾਸਤੇ ਆਏ ਤੇ ਸਤਿਗੁਰੂ ਸਾਹਿਬ ਜੀਆਂ ਨੂੰ ਆਣ ਕੇ ਬੇਨਤੀ ਕੀਤੀ ਕਿ ਤੁਸੀਂ ਪਹਾੜਾਂ ਦੇ ਵਿੱਚ ਰਮਣੀਕ ਸਥਾਨ ਵੇਖ ਕੇ ਤੇ ਉੱਥੇ ਤੁਸੀਂ ਇੱਕ ਨਗਰ ਵਸਾਉਣਾ ਕਰੋ। ਸਤਿਗੁਰੂ ਸਾਹਿਬ ਜੀਆਂ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਆਪਣੇ ਸੁਪੁੱਤਰ ਬਾਬਾ ਗੁਰਦਿੱਤਾ ਜੀਆਂ ਨੂੰ ਘੱਲਣਾ ਕੀਤਾ। ਤੋ ਬਾਬਾ ਗੁਰਦਿੱਤਾ ਜੀ ਗਏ, ਉੱਥੇ ਜਾ ਕੇ ਮੋੜੀ ਗੱਡੀ ਤੇ ਕੀਰਤਪੁਰ ਸਾਹਿਬ ਜੀਆਂ ਦੇ ਨਾਮ ਤੇ ਜਿਹੜਾ ਉਹ ਨਗਰ ਵਸਾਇਆ। ਬਾਬਾ ਗੁਰਦਿੱਤਾ ਜੀ ਉਹ ਸਨ ਜਿਸ ਵੇਲੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀਆਂ ਦੇ ਪਾਸ ਬਾਬਾ ਸ਼੍ਰੀ ਚੰਦ ਜੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀਆਂ ਦੇ ਸੁਪੁੱਤਰ ਆਏ ਤੇ ਉਹਨਾਂ ਨੇ ਆਣ ਕੇ ਬੇਨਤੀ ਕੀਤੀ ਕਿ ਸਤਿਗੁਰੂ ਸਾਹਿਬ ਜੀ ਸਾਨੂੰ ਤੁਸੀਂ ਕੀ ਦਵੋਗੇ? ਤੇ ਉਸ ਵੇਲੇ ਬਾਬਾ ਗੁਰਦਿੱਤਾ ਜੀਆਂ ਨੂੰ ਜਿਹੜੀ ਭੇਟ ਸੀ ਉਸ ਬਾਬਾ ਸ਼੍ਰੀ ਚੰਦ ਜੀਆਂ ਨੂੰ ਦੇ ਦਿੱਤੀ, ਕਿਉਂਕਿ ਗੁਰੂ ਸਾਹਿਬ ਜੀਆਂ ਦੇ ਬਾਬਾ ਸੂਰਜਮਲ ਜੀ ਤੇ ਬਾਬਾ ਗੁਰਦਿੱਤਾ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ, ਬਾਬਾ ਅਟਲ ਰਾਏ ਜੀ ਚਾਰ ਪੁੱਤਰ ਸਨ ਤੇ ਇੱਕ ਬੀਬੀ ਵੀਰੋ ਜੀ ਇਹਨਾਂ ਦੀ ਸੁਪੁੱਤਰੀ ਸੀ। ਤੋ ਬਾਬਾ ਗੁਰਦਿੱਤਾ ਜੀਆਂ ਨੂੰ ਬਾਬਾ ਸ਼੍ਰੀ ਚੰਦ ਜੀਆਂ ਨੂੰ ਦਿੱਤਾ ਸੀ। ਬਾਬਾ ਗੁਰਦਿੱਤਾ ਜੀਆਂ ਦੇ ਧਰਮ ਸੁਪਤਨੀ ਸੀ ਮਾਤਾ ਨਿਹਾਲ ਕੌਰ। ਇਹਨਾਂ ਦੇ ਘਰ ਪੁੱਤਰ ਨੇ ਜਨਮ ਲਿਆ ਧੰਨ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ। ਗੁਰੂ ਹਰਿ ਰਾਏ ਸਾਹਿਬ ਜੀ ਗੁਰੂ ਹਰਗੋਬਿੰਦ ਸਾਹਿਬ ਜੀਆਂ ਦੇ ਜੋਤੀ ਸਮਾਉਣ ਤੋਂ ਬਾਅਦ ਗੁਰਤਾ ਗੱਦੀ ਤੇ ਸੁਭਾਏਮਾਨ ਹੁੰਦੇ ਨੇ। ਚੌਦਾਂ ਸਾਲ ਦੀ ਉਮਰ ਹੈ ਗੁਰੂ ਹਰਿ ਰਾਏ ਸਾਹਿਬ ਜੀ ਜਦੋਂ ਗੁਰਤਾ ਗੱਦੀ ਤੇ ਸੁਭਾਏਮਾਨ ਹੋਏ। ਉਸ ਤੋਂ ਉਪਰੰਤ ਫਿਰ ਬਾਬਾ ਗੁਰਦਿੱਤਾ ਜੀਆਂ ਦੇ ਸੁਪੁੱਤਰ ਗੁਰੂ ਹਰਿ ਰਾਏ ਸਾਹਿਬ ਜੀਆਂ ਦੇ ਗ੍ਰਹਿ ਵਿਖੇ ਦੋ ਸੁਪੁੱਤਰਾਂ ਨੇ ਜਨਮ ਲਿਆ, ਇੱਕ ਰਾਮ ਰਾਏ ਤੇ ਦੂਜਾ ਹਰਕ੍ਰਿਸ਼ਨ ਸਾਹਿਬ ਜੀ। ਬਾਬਾ ਗੁਰਦਿੱਤਾ ਜੀਆਂ ਦੇ ਘਰ ਦੋ ਸੁਪੁੱਤਰਾਂ ਨੇ ਜਨਮ ਲਿਆ ਸੀ, ਇੱਕ ਗੁਰੂ ਹਰਿ ਰਾਏ ਸਾਹਿਬ ਜੀ ਤੇ ਇੱਕ ਧੀਰਮੱਲ। ਤੋਂ ਗੁਰੂ ਹਰਿ ਰਾਏ ਸਾਹਿਬ ਜੀਆਂ ਦੇ ਗ੍ਰਹਿ ਵਿਖੇ ਦੋ ਸੁਪੁੱਤਰਾਂ ਨੇ ਜਨਮ ਲਿਆ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਤੇ ਰਾਮ ਰਾਏ। ਰਾਮ ਰਾਏ ਵੱਡੇ ਸਨ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਛੋਟੇ ਸਨ।
ਸੋ ਸਤਿਗੁਰੂ ਸਾਹਿਬ ਜੀਆਂ ਦਾ ਜਿਹੜਾ ਪ੍ਰਕਾਸ਼ ਹੈ, ਸੱਤ ਸਾਉਣ ਸਤਾਰਾਂ ਸੌ ਤੇਰਾਂ ਬਿਕਰਮੀ ਨੂੰ ਹੋਇਆ। ਤੇ ਸਤਿਗੁਰੂ ਸਾਹਿਬ ਜੀਆਂ ਦਾ ਜਿਹੜਾ ਨਾਮ ਹੈ ਨਾ, ਨਾਮ ਦੇ ਵਿੱਚ ਹੀ ਕਰਾਮਾਤ ਹੈ। ਗੁਰੂ ਹਰਿਕ੍ਰਿਸ਼ਨ ਸਾਹਿਬ ਜੀਆਂ ਦਾ ਨਾਮ ਜੁੜ ਕੇ ਬਣਿਆ ਏ। ਮਾਤਾ ਤੇ ਪਿਤਾ ਦੇ ਨਾਮ ਤੋਂ ਜੁੜ ਕੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀਆਂ ਦਾ ਜਿਹੜਾ ਨਾਮ ਰੱਖਿਆ ਗਿਆ। ਮਾਤਾ ਜੀਆਂ ਦਾ ਨਾਮ ਸੀ ਕ੍ਰਿਸ਼ਨ ਕੌਰ ਤੇ ਪਿਤਾ ਜੀਆਂ ਦਾ ਨਾਮ ਸੀ ਹਰ ਰਾਏ। ਅੱਧਾ ਅੱਧਾ ਨਾਮ ਹਰ ਤੇ ਕ੍ਰਿਸ਼ਨ ਦੋਨੇ ਜੋੜ ਕੇ ਤੇ ਸਤਿਗੁਰੂ ਸਾਹਿਬ ਜੀਆਂ ਦਾ ਨਾਮ ਰੱਖਿਆ। ਤੋ ਸਤਿਗੁਰੂ ਸਾਹਿਬ ਜੀ ਬਚਪਨ ਤੋਂ ਹੀ ਜਿਹੜੀ ਜੁੜਨ ਦੀ ਅਵਸਥਾ ਏ, ਉਸ ਨੂੰ ਆਪਣੇ ਕਾਬੂ ਦੇ ਵਿੱਚ ਰੱਖਿਆ ਹੋਇਆ ਸੀ ਸਤਿਗੁਰੂ ਸਾਹਿਬ ਜੀਆਂ ਨੇ। ਤੋ ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਜਦੋਂ ਛੋਟੇ ਹੁੰਦਿਆਂ ਹੀ ਬਾਣੀ ਪੜ੍ਹਦੇ, ਜਦੋਂ ਬਾਣੀ ਦਾ ਜਾਪ ਕਰਦੇ ਤੇ ਬਾਣੀ ਪੜ੍ਹਦੇ, ਐਸਾ ਸਤਿਗੁਰੂ ਸਾਹਿਬ ਜੀ ਉਸ ਪਰਮਾਤਮਾ ਦੀ ਬਾਣੀ ਦੇ ਨਾਲ ਜੁੜ ਜਾਂਦੇ ਕਿ ਜਿਹੜੇ ਸੁਣਦੇ ਸਨ ਉਹ ਵੀ ਜੁੜ ਜਾਂਦੇ। ਹੁਣ ਵੇਖੋ, ਮਨੁੱਖ ਤੇ ਨਾ ਸੰਕਲਪ ਤੇ ਵਿਕਲਪ ਅਸਰ ਕਰਦੇ ਨੇ। ਜਿਸ ਪ੍ਰਕਾਰ ਦਾ ਮਨੁੱਖ ਹੁੰਦਾ ਏ, ਮਨੁੱਖ ਦਾ ਸੁਭਾਅ ਅਸਰ ਕਰਦਾ ਏ। ਜਿੱਦਾਂ ਜੇ ਕੋਈ ਮਨੁੱਖ ਦੁਖੀ ਹੋਵੇ ਤੇ ਉਹਦੇ ਕੋਲ ਕੋਈ ਆਣ ਕੇ ਮਨੁੱਖ ਬੈਠ ਜਾਵੇ ਤੇ ਜਿਹੜਾ ਆਣ ਕੇ ਬੈਠਦਾ ਏ ਉਹ ਵੀ ਦੁਖੀ ਹੋ ਜਾਂਦਾ ਏ। ਉਹਦੇ ਦੁੱਖ ਦੇ ਵਿੱਚ ਸਹਾਈ ਹੁੰਦਾ ਏ, ਉਹਦੇ ਜਿਹੜੇ ਵਿਚਾਰ ਨੇ ਉਸ ਮਨੁੱਖ ਤੇ ਅਸਰ ਕਰਦੇ ਨੇ। ਇਸੇ ਪ੍ਰਕਾਰ ਜੇ ਕੋਈ ਸੁਖੀ ਹੋਵੇ ਤੇ ਸੁਖੀ ਤੇ ਜਿਹੜਾ ਏ ਉਹ ਸੁੱਖ ਦਾ ਵਾਲਾ ਜਿਹੜਾ ਅਸਰ ਹੈ ਦੂਜੇ ਮਨੁੱਖ ਤੇ ਹੋ ਜਾਂਦਾ ਏ। ਇਸੇ ਪ੍ਰਕਾਰ ਇਹ ਨਾ ਜਿਹੜੇ ਵਿਚਾਰ ਨੇ ਆਪਣੇ ਮਨ ਦੇ ਨੇ ਤੇ ਮਨ ਸੂਖਮ ਹੈ। ਇਹ ਜਿਹੜਾ ਸੂਖਮ ਮਨ ਹੈ, ਜੇ ਇਹਨੂੰ ਪਰਮਾਤਮਾ ਦੇ ਨਾਲ, ਆਤਮਾ ਦੇ ਨਾਲ ਜੋੜ ਲਿਆ ਮਨ ਨੂੰ, ਤੇ ਫਿਰ ਇਹ ਮਨ ਜੁੜ ਜਾਵੇਗਾ। ਇਸੇ ਪ੍ਰਕਾਰ ਇਹ ਸਰੀਰ ਸਥੂਲ ਹੈ, ਜੇ ਸਥੂਲ ਸਰੀਰ ਦੇ ਨਾਲ ਜੁੜ ਲਿਆ ਤੇ ਇਹ ਫਿਰ ਵਿਕਾਰਾਂ ਦੇ ਵੱਲ ਭੱਜੇਗਾ। ਉਦਾਸ ਦੇ ਕੋਲ ਜੇ ਮਨੁੱਖ ਜਾਵੇ ਤੇ ਉਦਾਸ ਹੁੰਦਾ ਏ, ਜੇ ਖੁਸ਼ੀ ਕੋਲ ਜਾਵੇ ਤੇ ਖੁਸ਼ੀ ਹੋ ਜਾਂਦਾ ਏ। ਉਸੇ ਪ੍ਰਕਾਰ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀਆਂ ਦਾ ਮਨ ਜੁੜਿਆ ਸੀ, ਜਿਹੜਾ ਬਾਣੀ ਸੁਣਦਾ ਉਹਨਾਂ ਦੀ ਰਸਨਾ ਤੋਂ ਉਹਨਾਂ ਦਾ ਵੀ ਮਨ ਜੁੜ ਜਾਂਦਾ। ਆਖੋ ਸਤਨਾਮ ਸ਼੍ਰੀ। ਸੋ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਜਦੋਂ ਗੁਰਬਾਣੀ ਦਾ ਜਾਪ ਕਰਦੇ, ਗੁਰਬਾਣੀ ਪੜ੍ਹਦੇ ਤੇ ਜਿਹੜੇ ਬਾਣੀ ਸੁਣਦੇ ਸਨ ਉਹਨਾਂ ਦਾ ਮਨ ਜੁੜ ਜਾਂਦਾ। ਇਤਿਹਾਸਕਾਰਾਂ ਨੇ ਇੱਥੋਂ ਤੱਕ ਲਿਖਿਆ, ਉਹ ਕਹਿੰਦੇ ਕਿ ਜਿਹੜੀ ਕੋੜ ਲੱਕੜ ਵੀ ਪਈ ਹੁੰਦੀ ਸੀ ਨਾ, ਉਹ ਵੀ ਮੋਮ ਹੋ ਜਾਂਦੀ ਸੀ। ਐਸੇ ਸਨ ਗੁਰੂ ਸਾਹਿਬ ਜੀ, ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ, ਜੋ ਕਿ ਛੋਟੀ ਅਵਸਥਾ ਦੇ ਵਿੱਚ ਹੀ ਟਿਕੇ ਹੋਏ ਸਨ। ਬਾਣੀ ਪੜ੍ਹਦੇ ਤੇ ਸੇਵਾ ਕਰਦੇ ਛੋਟੀ ਅਵਸਥਾ ਦੇ ਵਿੱਚ ਹੀ। ਉਸ ਤੋਂ ਬਾਅਦ ਇਹਨਾਂ ਦੇ ਵੱਡੇ ਭਰਾਤਾ ਬਾਬਾ ਰਾਮ ਰਾਏ ਜੀ, ਜੋ ਕਿ ਚੌਦਾਂ ਸਾਲ ਦੀ ਅਵਸਥਾ ਸੀ ਜਦੋਂ ਸ਼ਾਹਜਹਾਨ ਮਰ ਗਿਆ ਤੇ ਉਸ ਤੋਂ ਬਾਅਦ ਦਾਰਾ ਸ਼ਿਕੋਹ ਨੇ ਰਾਜ ਲੈ ਲਿਆ, ਦਾਰਾ ਸ਼ਿਕੋਹ ਨੂੰ ਰਾਜ ਪ੍ਰਾਪਤ ਹੋਇਆ ਤੇ ਔਰੰਗਜ਼ੇਬ ਨੇ ਬਗਾਵਤ ਕਰ ਦਿੱਤੀ। ਔਰੰਗਜ਼ੇਬ ਨੇ ਜਦੋਂ ਬਗਾਵਤ ਕੀਤੀ ਤੇ ਔਰੰਗਜ਼ੇਬ ਨੇ ਜੰਗ ਜਿੱਤ ਲਈ, ਦਾਰਾ ਸ਼ਿਕੋਹ ਨੂੰ ਕੈਦ ਦੇ ਵਿੱਚ ਸੁੱਟ ਦਿੱਤਾ। ਉਸ ਤੋਂ ਬਾਅਦ ਔਰੰਗਜ਼ੇਬ ਜਦੋਂ ਰਾਜਾ ਬਣ ਗਿਆ ਤੇ ਇੱਥੇ ਫਿਰ ਕੁਝ ਆਰੋਪ ਲੱਗੇ। ਉਸ ਤੋਂ ਬਾਅਦ ਇਹਨੇ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦੀ ਓਟ ਮੰਗੀ। ਸੋ ਸਤਿਗੁਰੂ ਸਾਹਿਬ ਜੀਆਂ ਦੇ ਜਦੋਂ ਚਰਨਾਂ ਦਾ ਆਸਰਾ ਲਿਆ ਤੇ ਸਤਿਗੁਰੂ ਸਾਹਿਬ ਜੀ ਆਪ ਨਹੀਂ ਗਏ, ਰਾਮ ਰਾਏ ਨੂੰ ਘੱਲਿਆ ਏ। ਸਤਿਗੁਰੂ ਸਾਹਿਬ ਜੀਆਂ ਨੇ ਜਦੋਂ ਰਾਮ ਰਾਏ ਨੂੰ ਘੱਲਿਆ ਤੇ ਉੱਥੇ ਜਾ ਕੇ ਜਦੋਂ ਰਾਮ ਰਾਏ ਪਹੁੰਚਿਆ, ਉਹਨੇ ਨਾ ਇੱਕ ਕਾਰਜ ਕੀਤਾ, ਗੁਰੂ ਨਾਨਕ ਦੇ ਜਹਾਜ਼ ਤੋਂ ਉਤਰ ਕੇ ਤੇ ਉਸ ਔਰੰਗਜ਼ੇਬ ਦੇ ਜਹਾਜ਼ ਤੇ ਸਵਾਰ ਹੋ ਗਿਆ। ਉਹਨੇ ਗੁਰੂ ਸਾਹਿਬ ਜੀਆਂ ਦਾ ਪੱਲਾ ਛੱਡ ਦਿੱਤਾ ਤੇ ਔਰੰਗਜ਼ੇਬ ਦਾ ਪੱਲਾ ਫੜ ਲਿਆ, ਕਿਉਂਕਿ ਉਹ ਔਰੰਗਜ਼ੇਬ ਨੇ ਸਵਾਲ ਕੀਤਾ ਸੀ ਕਿ ਜਦੋਂ ਹਿੰਦੂ ਸੜਦੇ ਨੇ, ਲੋਕ ਸੜਦੇ ਨੇ ਤੇ ਅਸੀਂ ਲੋਕਾਂ ਨੂੰ ਦਫਨਾਉਂਦੇ ਹਾਂ, ਭਾਵ ਕਬਰ ਦੇ ਵਿੱਚ ਬੰਦ ਕਰਦੇ ਹਾਂ, ਤੋ ਸਹੀ ਕੀ ਹੈ? ਕਿਉਂਕਿ ਜਿਹੜਾ ਸਾਡਾ ਫਰਿਸ਼ਤਾ ਏ ਅਜ਼ਰਾਇਲ, ਉਹਨੇ ਇੱਕ ਦਿਨ ਆਉਣਾ ਏ, ਉਹਨੇ ਵਾਜਾ ਵਜਾਉਣਾ ਏ, ਕਬਰਾਂ ਪਾਟ ਜਾਣੀਆਂ ਨੇ, ਸਾਰਿਆਂ ਨੇ ਉੱਠ ਖਲੋਣਾ ਏ, ਜਿਨ੍ਹਾਂ ਨੇ ਕੀਤੇ ਹੋਏ ਚੰਗੇ ਕਰਮ ਉਹਨਾਂ ਨੇ ਤੇ ਜਾਣਾ ਏ ਸਵਰਗ ਨੂੰ, ਭਾਵ ਬਹਿਸ਼ਤ ਨੂੰ, ਤੇ ਜਿਨ੍ਹਾਂ ਨੇ ਕੀਤੇ ਮਾੜੇ ਕਰਮ ਉਹਨਾਂ ਨੇ ਦੋਜ਼ਖ ਨੂੰ ਜਾਣਾ ਏ। ਤੋ ਉੱਥੇ ਰਾਮ ਰਾਏ ਨੇ ਕਹਿਣਾ ਤੇ ਇਹ ਸੀ ਕਿ ਇੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ, ਜਿੱਦਾਂ ਦੇ ਅਮਲ ਕੀਤੇ, ਜਿੱਦਾਂ ਦੇ ਕਰਮ ਕੀਤੇ, ਕਰਮਾਂ ਦੇ ਅਨੁਸਾਰ ਤੇਰੇ ਨਿਬੇੜੇ ਹੋਣੇ ਨੇ। ਪਰ ਉਹ ਉਸ ਰਾਜ ਦੇ ਵਿੱਚ ਫਸ ਗਿਆ, ਜਿਹੜਾ ਮਾਇਆਵੀ ਸੰਸਾਰ ਦੇ ਵਿੱਚ ਫਸ ਕੇ, ਤੇ ਉਹਨੇ ਕਹਿ ਦਿੱਤਾ, ਮਿੱਟੀ ਬੇਈਮਾਨ ਕੀ ਪੇੜੈ ਪਈ ਘੁਮਿਆਰ। ਇਹ ਸ਼ਬਦ ਸੀ, ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਕੜ ਭਾਡੇ ਇੱਟਾ ਕੀਆ ਜਲਦੀ ਕਰੇ ਪੁਕਾਰ। ਤੋ ਉਹਨੇ ਜਿਹੜੀ ਪ੍ਰਮਾਤਮਾ ਦੀ ਗੁਰਬਾਣੀ ਨੂੰ ਬਦਲਿਆ, ਜਿਹੜੇ ਸਿੱਖ ਨਾਲ ਗਏ ਸਨ ਉਹਨਾਂ ਨੇ ਵੀ ਆਸਰਾ ਛੱਡ ਦਿੱਤਾ, ਉਹ ਉੱਥੋਂ ਵਾਪਸ ਮੁੜ ਆਏ। ਰਾਮ ਰਾਏ ਦਾ ਜਦੋਂ ਸਤਿਗੁਰੂ ਸਾਹਿਬ ਜੀਆਂ ਨੂੰ ਪਤਾ ਲੱਗਾ, ਕਿਉਂਕਿ ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਬਾਣੀ ਦਾ ਬਚਨ ਹੈ, ਗੁਰੂ ਸਾਹਿਬ ਜੀ ਕਹਿੰਦੇ ਉਹੀ ਸਾਡਾ ਸਿੱਖ ਹੈ, ਉਹੀ ਸਾਡਾ ਮਿੱਤਰ ਹੈ, ਉਹੀ ਸਾਡਾ ਰਿਸ਼ਤੇਦਾਰ ਹੈ ਜਿਹੜਾ ਪ੍ਰਮਾਤਮਾ ਦੇ ਭਾਣੇ ਦੇ ਵਿੱਚ ਚੱਲਦਾ ਹੈ। ਜਿਹੜਾ ਪ੍ਰਮਾਤਮਾ ਦੇ ਭਾਣੇ ਦੇ ਉਲਟ ਹੋ ਗਿਆ ਉਹ ਸਾਡਾ ਪੁੱਤਰ ਹੈ, ਭਾਵੇਂ ਜਿਹੜਾ ਮਰਜ਼ੀ ਹੋਵੇ ਉਹ ਸਾਡਾ ਪੁੱਤਰ ਨਹੀਂ। ਗੁਰੂ ਸਾਹਿਬ ਜੀ ਕਹਿੰਦੇ ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾ ਖਾਵੈ।
ਜਿਹੜੇ ਆਪਣੇ ਅਨੁਸਾਰ ਚੱਲਦੇ ਨੇ, ਆਪਣੇ ਮਨ ਦੀ ਮਰਜ਼ੀ ਕਰਦੇ ਨੇ, ਉਹ ਦੁਖੀ ਹੁੰਦੇ ਨੇ। ਤੇ ਜਿਹੜੇ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਸਤਿਗੁਰੂ ਸਾਹਿਬ ਜੀਆਂ ਦੇ ਭਾਣੇ ਦੇ ਚੱਲਦੇ ਨੇ, ਉਹੀ ਸਤਿਗੁਰੂ ਸਾਹਿਬ ਜੀਆਂ ਦੇ ਸਿੱਖ ਨੇ, ਉਹੀ ਸਤਿਗੁਰੂ ਸਾਹਿਬ ਜੀਆਂ ਦੇ ਸਖੇ ਨੇ, ਉਹੀ ਬੰਧਪ ਨੇ, ਉਹੀ ਮਿੱਤਰ ਨੇ ਸਤਿਗੁਰੂ ਸਾਹਿਬ ਜੀਆਂ ਦੇ। ਤੋ ਗੁਰੂ ਸਾਹਿਬ ਜੀਆਂ ਨੇ ਇਸ ਪ੍ਰਕਾਰ ਜਦੋਂ ਰਾਮ ਰਾਏ ਨੂੰ ਕਹਿ ਦਿੱਤਾ ਕਿ ਜਿੱਧਰ ਨੂੰ ਮੂੰਹ ਹੈ ਉਧਰ ਨੂੰ ਹੀ ਚਲੇ ਜਾਵੋ, ਤਾਂ ਉਸੇ ਪ੍ਰਕਾਰ ਉਹ ਉਧਰ ਨੂੰ ਚਲੇ ਗਿਆ। ਤੋ ਉਸ ਤੋਂ ਬਾਅਦ ਸਤਿਗੁਰੂ ਸਾਹਿਬ ਜੀਆਂ ਨੇ ਉਸ ਵੇਲੇ ਸ਼ਬਦ ਕਹੇ ਸਨ ਜਿਹੜੇ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਹੈ, ਜੋ ਸਿੱਖ ਗੁਰਬਾਣੀ ਭੈ ਕਰੈ ਬਿਨ ਪ੍ਰਯਾਸ ਭਵਸਾਗਰ ਤਰੈ। ਜੋ ਸਤਿਗੁਰੂ ਸਾਹਿਬ ਜੀਆਂ ਦੀ ਗੁਰਬਾਣੀ ਦਾ ਅਦਬ ਤੇ ਭੈ ਕਰਦਾ ਏ, ਉਹ ਬਿਨਾਂ ਪ੍ਰਯਾਸ ਤੋਂ ਹੀ ਇਹ ਭਵਸਾਗਰ ਤਰ ਜਾਂਦਾ ਏ। ਉਹ ਸਤਿਗੁਰੂ ਸਾਹਿਬ ਜੀਆਂ ਦੇ ਆਸਰੇ ਦੇ ਨਾਲ ਇਹ ਸਾਗਰ ਨੂੰ ਤਰ ਜਾਂਦਾ ਏ। ਤੇ ਜਿੰਨੇ ਸਤਿਗੁਰੂ ਸਾਹਿਬ ਜੀਆਂ ਦੇ ਬਾਣੀ ਦਾ ਆਸਰਾ ਨਹੀਂ ਲਿਆ, ਉਹਨੇ ਤੇ ਫਿਰ ਡੁੱਬਣਾ ਹੀ ਏ ਨਾ। ਇੱਕ ਬੰਦਾ ਸੀ, ਉਹਦਾ ਪੁੱਤਰ, ਉਹ ਕਹਿੰਦਾ ਮੈਂ ਬੇੜੀ ਦੇ ਵਿੱਚ ਚੜ੍ਹਨਾ ਏ। ਉਹ ਆਪਣੇ ਪੁੱਤਰ ਨੂੰ ਕਹਿੰਦਾ ਬੇੜੀ ਦੇ ਵਿੱਚ ਨਾ ਚੜ੍ਹੀਂ, ਬੇੜੀ ਡੁੱਬ ਜਾਣੀ ਏ। ਆਂਦਾ ਇਹ ਬੇੜੀ ਡੁੱਬਣੀ ਹੈ। ਉਹ ਕਹਿੰਦਾ ਠੀਕ ਹੈ ਪਿਤਾ ਜੀ। ਉਹ ਬੇੜੀ ਥੋੜ੍ਹੀ ਜਿਹੀ ਗਾਂਹ ਗਈ ਤੇ ਬੇੜੀ ਡੁੱਬ ਗਈ। ਆਂਦਾ ਪਿਤਾ ਜੀ ਤੁਹਾਨੂੰ ਕਿਸ ਪ੍ਰਕਾਰ ਪਿਤਾ ਪਤਾ ਸੀ ਕਿ ਇਹ ਬੇੜੀ ਡੁੱਬਣੀ ਹੈ? ਤਾਂ ਉਸ ਵੇਲੇ ਉਹਨਾਂ ਨੇ ਕਿਹਾ ਕਿ ਮੈਂ ਵੇਖਿਆ ਉਹਦੇ ਵਿੱਚ ਨਾ ਇੱਕ ਕਲੰਦਰ ਹੈ, ਕਲੰਦਰ ਤੋਂ ਭਾਵ ਬਾਂਦਰ ਹੈ, ਉਹਦੇ ਵਿੱਚ ਪੰਜ ਘੋੜੇ ਨੇ ਤੇ ਇਹ ਜਿਹੜਾ ਕਲੰਦਰ ਹੈ ਇਹਨੇ ਟਿਕ ਕੇ ਨਹੀਂ ਬਹਿਣਾ, ਤੇ ਉਸ ਤੋਂ ਬਾਅਦ ਇਹ ਕਲੰਦਰ ਨੇ ਕੀ ਕਰਨਾ, ਇਹ ਘੋੜੇ ਫਿਰ ਭੱਜ ਜਾਣੇ ਨੇ। ਜਦੋਂ ਘੋੜੇ ਥੋੜ੍ਹੇ ਜਿਹੇ ਹਿੱਲੇ ਤੇ ਬੇੜੀ ਡੁੱਬ ਜਾਣੀ। ਉਸੇ ਪ੍ਰਕਾਰ ਹੋਇਆ, ਉਹ ਬੇੜੀ ਡੁੱਬ ਗਈ। ਹੁਣ ਇਹੀ ਅਵਸਥਾ ਆਪਣੇ ਮਨ ਦੀ ਵੇਖੋ। ਇਹ ਜਿਹੜਾ ਮਨ ਹੈ ਨਾ, ਇਹ ਬਾਂਦਰ ਦੀ ਨਿਆਈ ਹੈ। ਇਹ ਮਨ ਕਦੀ ਟਿਕਦਾ ਨਹੀਂ ਹੈ। ਵਿਚਾਰਮਾਲਾ ਦੇ ਕਰਤਾ ਨੇ ਵੀ ਇਹੀ ਲਿਖਿਆ ਏ, ਇਹ ਜਿਹੜਾ ਮਨ ਹੈ ਸਦਾ ਟਿਕਣ ਵਾਲਾ ਨਹੀਂ ਹੈ। ਇਹ ਜਿੱਦਾਂ ਇੱਕ ਰੁੱਖ ਤੋਂ ਦੂਜੇ ਰੁੱਖ ਤੇ ਜਾਂਦਾ ਏ, ਉਸੇ ਪ੍ਰਕਾਰ ਇਹ ਮਨ ਹੈ। ਕਦੇ ਇਸ ਵਿਚਾਰ ਤੇ ਕਦੀ ਦੂਜੀ ਵਿਚਾਰ ਤੇ, ਉਸੇ ਪ੍ਰਕਾਰ ਇਹ ਮਨ ਭੱਜਦਾ ਰਹਿੰਦਾ ਏ। ਤੋ ਜਦੋਂ ਇਹ ਮਨ ਰੂਪੀ ਬਾਂਦਰ ਹਿੱਲਿਆ ਤੇ ਇਹ ਜਿਹੜੇ ਪੰਜ ਗਿਆਨ ਇੰਦਰੇ ਸਨ, ਅੱਖ, ਨੱਕ, ਜੀਭ, ਤਵਚਾ ਤੇ ਕੰਨ, ਇਹਨਾਂ ਨੇ ਅਸਰ ਕੀਤਾ ਤੇ ਫਿਰ ਇਹਦੀ ਬੇੜੀ ਡੁੱਬ ਗਈ, ਭਵਸਾਗਰ ਦੇ ਵਿੱਚ ਡੁੱਬ ਗਿਆ। ਉਸੇ ਪ੍ਰਕਾਰ ਉਹ ਜਿਹੜਾ ਰਾਮ ਰਾਏ ਸੀ, ਉਹਨੇ ਆਪਣੇ ਮਨ ਦੀ ਸੁਣੀ, ਗੁਰੂ ਦੀ ਨਹੀਂ ਸੁਣੀ, ਤੇ ਫਿਰ ਉਹਨੂੰ ਜਿਹੜੇ ਧੱਕੇ ਖਾਣੇ ਪਏ। ਸਤਿਗੁਰੂ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ, ਜੋ ਕਿ ਸਾਢੇ ਪੰਜ ਸਾਲ ਦੀ ਅਵਸਥਾ ਦੇ ਵਿੱਚ ਗੁਰਤਾ ਗੱਦੀ ਤੇ ਸੁਭਾਏਮਾਨ ਹੁੰਦੇ ਨੇ। ਤੋ ਸਤਿਗੁਰੂ ਸਾਹਿਬ ਜੀ ਜਦੋਂ ਸਾਢੇ ਪੰਜ ਸਾਲ ਦੀ ਅਵਸਥਾ ਵਿੱਚ ਗੁਰਤਾ ਗੱਦੀ ਤੇ ਸੁਭਾਏਮਾਨ ਹੁੰਦੇ ਨੇ, ਸਤਿਗੁਰੂ ਸਾਹਿਬ ਜੀ ਉਸ ਅਵਸਥਾ ਦੇ ਮਾਲਕ ਸਨ ਜਿਹੜੇ ਗਿਆਨ ਦਾ ਪ੍ਰਕਾਸ਼ ਕਰਨ ਵਾਲੇ ਸਨ। ਭਾਵੇਂ ਉਮਰ ਨਿੱਕੀ, ਪਰ ਉਹਨਾਂ ਦਾ ਮਨ ਜੁੜਿਆ ਹੋਇਆ ਸੀ। ਅੱਜ ਆਪਾਂ ਆਪਣੇ ਅੰਦਰ ਝਾਤੀ ਮਾਰ ਕੇ ਵੇਖੀਏ ਕਿ ਆਪਣਾ ਮਨ ਜੁੜਿਆ ਕਿ ਨਹੀਂ, ਕਿੰਨੀ ਆਪਣੀ ਉਮਰ ਹੋ ਗਈ ਹੈ। ਸਤਿਗੁਰੂ ਸਾਹਿਬ ਜੀ ਸਾਢੇ ਪੰਜ ਸਾਲ ਦੀ ਅਵਸਥਾ ਦੇ ਵਿੱਚ ਹੀ ਉਸ ਪਰਮਾਤਮਾ ਦੇ ਨਾਲ ਜੁੜ ਗਏ। ਉਹ ਕਹਿੰਦੇ ਇੱਕ ਦੀਵਾ ਹੋਵੇ ਵੱਡਾ ਤੇ ਉਹ ਦੀਵੇ ਦੇ ਵਿੱਚ ਤੇਲ ਵੀ ਪਾਇਆ ਹੋਵੇ, ਬੱਤੀ ਵੀ ਰੱਖੀ ਹੋਵੇ, ਪਰ ਉਹ ਦੀਵਾ ਜਗਦਾ ਨਾ ਹੋਵੇ ਤੇ ਉਹ ਗਿਆਨ ਦਾ ਪ੍ਰਕਾਸ਼ ਨਹੀਂ ਕਰਨ ਵਾਲਾ। ਉਸੇ ਪ੍ਰਕਾਰ ਇੱਕ ਦੀਵਾ ਛੋਟਾ ਜਿਹਾ ਹੋਵੇ, ਉਹਦੇ ਵਿੱਚ ਤੇਲ ਹੋਵੇ ਤੇ ਬੱਤੀ ਹੋਵੇ ਤੇ ਉਹ ਫਿਰ ਗਿਆਨ ਦਾ ਪ੍ਰਕਾਸ਼ ਕਰੇ। ਉਹ ਜੇ ਦੀਵਾ ਜਗ ਜਾਵੇ ਤੇ ਉਹ ਪ੍ਰਕਾਸ਼ ਕਰਦਾ ਏ, ਵੱਡਾ ਦੀਵਾ ਬੁਝਿਆ ਰਹਿੰਦਾ। ਇਸੇ ਪ੍ਰਕਾਰ ਨਿੱਕੀ ਜੀ ਉਮਰ ਦੇ ਵਿੱਚ ਵੀ ਗਿਆਨ ਦਾ ਪ੍ਰਕਾਸ਼ ਕਰਨ ਵਾਲੇ ਸੰਤ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ। ਉਸ ਤੋਂ ਬਾਅਦ ਦਿੱਲੀ ਤੋਂ ਜਿਹੜਾ ਮਿਰਜ਼ਾ ਰਾਜਾ ਜੈ ਸਿੰਘ ਸੀ, ਉਹਨੇ ਆਪਣਾ ਜਿਹੜਾ ਇੱਕ ਵਜ਼ੀਰ ਪਰਸ਼ੁਰਾਮ ਨੂੰ ਘੱਲਿਆ। ਉਹ ਆਇਆ, ਉਹਨੇ ਆਣ ਕੇ ਸਤਿਗੁਰੂ ਸਾਹਿਬ ਜੀਆਂ ਨੂੰ ਬੇਨਤੀ ਕੀਤੀ ਕਿ ਸਾਨੂੰ ਦਰਸ਼ਨ ਦੇਵੋ। ਸਤਿਗੁਰੂ ਸਾਹਿਬ ਜੀ ਦਰਸ਼ਨ ਦੇਣ ਦੇ ਲਈ ਫਿਰ ਜਦੋਂ ਉੱਥੋਂ ਚੱਲੇ ਨੇ, ਕੁਝ ਸੂਝਵਾਨ ਸਿੱਖ ਨਾਲ ਲਏ, ਪੰਜੋਖਰਾ ਸਾਹਿਬ ਜੀਆਂ ਦੀ ਧਰਤੀ ਤੇ ਆਏ, ਜਿੱਥੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਨੇ ਵੀ ਚਰਨ ਪਾਏ। ਉੱਥੇ ਆਣ ਕੇ ਲਾਲ ਚੰਦ ਦੇ ਨਾਲ ਜਿਹੜੀ ਵਿਚਾਰ ਚਰਚਾ ਸਤਿਗੁਰੂ ਸਾਹਿਬ ਜੀਆਂ ਨੇ ਛੱਜੂ ਝੀਵਰ ਦੀ ਕਰਵਾਈ, ਤੋ ਜਿਹੜਾ ਲਾਲ ਚੰਦ ਸੀ ਉਸ ਤੋਂ ਬਾਅਦ ਗੁਰੂ ਘਰ ਦਾ ਸ਼ਰਧਾਲੂ ਹੋ ਗਿਆ। ਸਤਿਗੁਰੂ ਸਾਹਿਬ ਜੀ ਫਿਰ ਉੱਥੋਂ ਦਿੱਲੀ ਪਹੁੰਚੇ। ਦਿੱਲੀ ਤੋਂ ਅਜੇ ਡੇਢ ਕੋਹ ਦੂਰ ਸਨ ਤੇ ਲੋਕਾਂ ਨੂੰ ਜਦੋਂ ਪਤਾ ਲੱਗਾ ਨਾ ਕਿ ਸਤਿਗੁਰੂ ਸਾਹਿਬ ਜੀ ਆਏ ਨੇ, ਉਹਨਾਂ ਨੇ ਆਪਣੇ ਤਨ ਦੇ ਕੱਪੜੇ ਲਾਹ ਕੇ ਤੇ ਅੱਗੇ ਵਿਛਾ ਦਿੱਤੇ ਕਿ ਸਤਿਗੁਰੂ ਸਾਹਿਬ ਜੀਆਂ ਦੇ ਕੋਮਲ ਚਰਨ ਸਾਡੇ ਕੱਪੜਿਆਂ ਦੇ ਉੱਤੇ ਪੈਣ। ਸਤਿਗੁਰੂ ਸਾਹਿਬ ਜੀ ਚੱਲਦੇ ਹੋਏ ਮਿਰਜ਼ਾ ਰਾਜਾ ਜੈ ਸਿੰਘ ਦੇ ਬੰਗਲੇ ਦੇ ਕੋਲ ਪਹੁੰਚੇ ਤੇ ਫਿਰ ਮਿਰਜ਼ਾ ਰਾਜਾ ਜੈ ਸਿੰਘ ਦੀ ਜਿਹੜੀ ਪਟਰਾਣੀ ਸੀ, ਉਹਨੂੰ ਸਤਿਗੁਰੂ ਸਾਹਿਬ ਜੀਆਂ ਤੇ ਸ਼ੰਕਾ ਸੀ। ਉਹਨੇ ਕੱਪੜੇ ਪਾ ਲਏ ਸਾਦੇ ਗੋਲੀਆਂ ਵਾਲੇ ਤੇ ਗੋਲੀਆਂ ਦੇ ਵਿੱਚ ਖਲੋ ਗਈ ਤੇ ਸਤਿਗੁਰੂ ਸਾਹਿਬ ਜੀਆਂ ਦੇ ਸੋਚਿਆ ਕਿ ਸਤਿਗੁਰੂ ਸਾਹਿਬ ਜੀ ਜਾਣੀ ਜਾਣ ਨੇ ਕਿ ਨਹੀਂ ਜਾਣੀ ਜਾਣ। ਤੋ ਸਤਿਗੁਰੂ ਸਾਹਿਬ ਜੀ ਜਦੋਂ ਉੱਥੇ ਪਹੁੰਚੇ ਤੇ ਜਾ ਕੇ ਪਟਰਾਣੀ ਤੇ ਛੜੀ ਰੱਖੀ, ਸਤਿਗੁਰੂ ਸਾਹਿਬ ਜੀ ਕਹਿੰਦੇ ਕਿ ਜਦੋਂ ਕਿਸੇ ਦੇ ਕੋਲੋਂ ਕਿਰਪਾ ਦੀ ਪਾਤਰ ਬਣਨਾ ਹੋਵੇ ਨਾ, ਕਿਰਪਾ ਲੈਣੀ ਹੋਵੇ ਤੇ ਇਸ ਪ੍ਰਕਾਰ ਉਹਨਾਂ ਤੇ ਸ਼ੰਕਾ ਨਹੀਂ ਕਰੀਦਾ, ਕਿਉਂਕਿ ਜੇ ਮੀਂਹ ਪੈਂਦਾ ਹੋਵੇ, ਭਾਂਡਾ ਪੁੱਠਾ ਹੋਵੇ ਤੇ ਭਾਂਡਾ ਭਰਦਾ ਨਹੀਂ ਹੈ, ਤੇ ਜੇ ਮੀਂਹ ਪੈਂਦਾ ਹੋਵੇ ਤੇ ਭਾਂਡਾ ਸਿੱਧਾ ਹੋਵੇ ਤੇ ਭਾਂਡਾ ਭਰ ਜਾਂਦਾ ਏ। ਇਸੇ ਪ੍ਰਕਾਰ ਭਾਂਡਾ ਨਹੀਂ ਪੁੱਠਾ ਕਰੀਦਾ। ਭਾਵ ਜਿਨ੍ਹਾਂ ਨੇ ਤੇ ਸ਼ੰਕੇ ਕਰਨੇ ਨੇ ਗੁਰੂ ਸਾਹਿਬ ਜੀਆਂ ਦੇ ਇਤਿਹਾਸ ਤੇ, ਗੁਰਬਾਣੀ ਤੇ, ਉਹਨਾਂ ਦੇ ਤੇ ਭਾਂਡੇ ਪੁੱਠੇ ਨੇ, ਤੇ ਜਿਹੜੇ ਸ਼ਰਧਾ ਰੱਖਦੇ ਨੇ ਉਹਨਾਂ ਦੇ ਸਿੱਧੇ ਨੇ। ਤੇ ਫਿਰ ਸਿੱਧੇ ਦੇ ਵਿੱਚ ਅੰਮ੍ਰਿਤ ਹੀ ਪੈਣਾ ਏ ਨਾ, ਜਦੋਂ ਨਾਮ ਦਾ ਮੀਂਹ ਵਰਿਆ।
ਅੱਜ ਕੱਲ੍ਹ ਤੇ ਨਿੱਕੀ ਨਿੱਕੀ ਗੱਲ ਤੇ ਹੀ ਜਿਹੜੀ ਇਹ ਸ਼ੰਕਾ ਹੋਣ ਲੱਗ ਪਈ ਹੈ, ਸ਼ੰਕਾ ਦਾ ਸਮਾਂ ਬਹੁਤ ਜ਼ਿਆਦਾ ਵੱਧ ਗਿਆ। ਸੋ ਇਹ ਪਿਛਲੇ ਦਿਨਾਂ ਦੇ ਅੰਦਰ ਮੇਰੇ ਨਾਲ ਵਿਚਾਰ ਹੋ ਰਹੀ ਸੀ ਇੱਕ ਸਿੰਘ ਦੀ, ਆਂਦਾ ਸਤਿਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀਆਂ ਦਾ ਜੋੜਾ ਏ, ਸਿੱਖ ਤੇ ਉਹਨੂੰ ਆਪਣੇ ਸੀਸ ਦੇ ਨਾਲ ਲਾਉਂਦੇ ਨੇ ਤੇ ਉਹ ਜੋੜਾ ਏ ਚਮੜੇ ਦਾ ਬਣਿਆ ਹੋਇਆ ਏ, ਤੇ ਸਤਿਗੁਰੂ ਸਾਹਿਬ ਜੀਆਂ ਦੇ ਸਿੱਖ ਜਿਹੜੇ ਨੇ ਕੇਸ ਨੇ ਉਹ ਤੇ ਜਿਹੜਾ ਏ ਸਤਿਗੁਰੂ ਸਾਹਿਬ ਜੀਆਂ ਦੀ ਮੋਹਰ ਹੈ ਤੇ ਆਪਣੇ ਚਰਨਾਂ ਸੀਸ ਦੇ ਨਾਲ ਜੋੜਾ ਲਾਉਂਦੇ ਨੇ। ਹੁਣ ਉਹਨੂੰ ਭਲੇ ਪੁਰਖ ਨੂੰ ਕੋਈ ਪੁੱਛੇ ਕਿ ਸਤਿਗੁਰੂ ਸਾਹਿਬ ਜੀਆਂ ਨੇ ਉਹ ਜੋੜੇ ਦੇ ਨਾਲ ਕਿਸ ਪ੍ਰਕਾਰ ਪਾਰ ਉਤਾਰਾ ਕੀਤਾ, ਬਾਬਾ ਸੱਚਨ ਸੱਚ ਜੀਆਂ ਨੂੰ ਦਿੱਤਾ ਤੇ ਕਿਸ ਪ੍ਰਕਾਰ ਉਹ ਜੋੜੇ ਦੀਆਂ ਕਰਾਮਾਤਾਂ ਦਸੀਆਂ ਕਿ ਜਿਹਨੂੰ ਝੱਲ ਹੋਇਆ ਹੋਵੇ ਜਾਂ ਕਿਸੇ ਨੂੰ ਕੁੱਤੇ ਨੇ ਵੱਢਿਆ ਹੋਵੇ ਤੇ ਉਹ ਜੋੜਾ ਜੇ ਉਹ ਆਪਣੇ ਸੀਸ ਦੇ ਨਾਲ ਲਾ ਲਵੇ ਤੇ ਉਹਦਾ ਝੱਲ ਖਤਮ ਹੋ ਜਾਂਦਾ ਏ, ਉਹ ਤੇ ਕਿਰਪਾ ਹੋ ਜਾਂਦੀ ਏ। ਤੇ ਫਿਰ ਉਹ ਕਹਿੰਦਾ ਕਿ ਸਤਿਗੁਰੂ ਸਾਹਿਬ ਜੀਆਂ ਦਾ ਜਿਹੜਾ ਜੋੜਾ ਏ ਤੇ ਉਹਨੂੰ ਆਪਾਂ ਮਹਾਰਾਜ ਦੀ ਹਜ਼ੂਰੀ ਵਿੱਚ ਨਹੀਂ ਖੜ ਸਕਦੇ। ਤੇ ਫਿਰ ਉਹਨੂੰ ਬੰਦਾ ਪੁੱਛੇ ਕਿ ਜਿਹੜਾ ਇੱਥੇ ਤਬਲਾ ਵੱਜਦਾ ਏ ਉਹ ਵੀ ਤੇ ਚੰਮ ਦਾ ਹੀ ਬਣਦਾ ਏ, ਜਿਹੜੇ ਤੰਤੀ ਸਾਜ਼ ਨੇ ਉਹ ਵੀ ਤੇ ਚੰਮ ਦੇ ਹੀ ਬਣਦੇ ਨੇ ਨਾ, ਤੇ ਫਿਰ ਇਹ ਜੋੜੇ ਤੋਂ ਕੀ ਹੈ? ਕੁੱਲ ਮਿਲਾ ਕੇ ਗੱਲ ਇਹ ਹੈ ਕਿ ਸਮਾਂ ਐਸਾ ਆਇਆ ਏ ਕਿ ਗੁਰੂ ਸਾਹਿਬ ਜੀਆਂ ਦੇ ਇਤਿਹਾਸ ਤੇ ਸ਼ੰਕਾ ਕਰਨੀ ਹੈ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਨੁੱਖ ਨੂੰ ਤੋੜਨਾ ਏ। ਐਸਾ ਈਸਾਈ ਮਤ ਦਾ ਜਿਹੜਾ ਪ੍ਰਭਾਵ ਪਿਆ, ਉਸ ਤੋਂ ਬਾਅਦ ਇਹ ਜਿਹੜੇ ਜਿਨ੍ਹਾਂ ਨੇ ਇਸ ਸੰਸਾਰ ਤੇ ਆਣ ਕੇ ਇੱਥੇ ਪੰਜਾਬ ਦੇ ਵਿੱਚ ਆਣ ਕੇ ਤੇ ਆਪਣੇ ਸਥਾਨ ਖੋਲ੍ਹੇ ਤੇ ਈਸਾਈ ਮਤ ਦਾ ਪ੍ਰਚਾਰ ਆਰੰਭ ਕਰਨਾ ਕੀਤਾ, ਤੇ ਉਹਨਾਂ ਨੇ ਇਤਿਹਾਸ ਨੂੰ ਤੋੜਨਾ ਸ਼ੁਰੂ ਕੀਤਾ। ਇਸ ਪ੍ਰਕਾਰ ਜੇ ਤੇ ਰੱਖਾਂਗੇ ਸ਼ਰਧਾ ਤੇ ਫਿਰ ਇਹ ਜਿਹੜਾ ਆਪਣਾ ਮਨ ਰੂਪੀ ਭਾਂਡਾ ਹੈ ਉਹ ਅੰਮ੍ਰਿਤ ਦੇ ਨਾਲ ਭਰ ਜਾਵੇਗਾ, ਇਹ ਮਨ ਟਿਕ ਜਾਵੇਗਾ। ਉਸੇ ਪ੍ਰਕਾਰ ਉਹ ਪਟਰਾਣੀ ਨੂੰ ਕਿਹਾ, ਔਰੰਗਜ਼ੇਬ ਦਰਸ਼ਨਾਂ ਦੇ ਲਈ ਆਇਆ, ਸਤਿਗੁਰੂ ਸਾਹਿਬ ਜੀਆਂ ਨੇ ਦਰਵਾਜ਼ੇ ਬੰਦ ਕਰਵਾ ਦਿੱਤੇ। ਸਤਿਗੁਰੂ ਸਾਹਿਬ ਜੀਆਂ ਨੇ ਕਿਹਾ, ਨਹਿ ਮਲੇਸ਼ ਕੋ ਦਰਸ਼ਨ ਦਹਿ, ਨਹਿ ਮਲੇਸ਼ ਕੇ ਦਰਸ਼ਨ ਲਹਿ। ਕਹਿੰਦੇ ਕਿ ਨਾ ਅਸੀਂ ਮਲੇਸ਼ ਦੇ ਦਰਸ਼ਨ ਕਰਨੇ ਨੇ ਤੇ ਨਾ ਦਰਸ਼ਨ ਲੈਣੇ ਨੇ। ਸਤਿਗੁਰੂ ਸਾਹਿਬ ਜੀਆਂ ਨੇ ਇਸ ਪ੍ਰਕਾਰ ਉਦੋਂ ਬਚਨ ਕੀਤੇ, ਨਾ ਉਹਨੂੰ ਦਰਸ਼ਨ ਦਿੱਤੇ। ਸਤਿਗੁਰੂ ਸਾਹਿਬ ਜੀਆਂ ਨੇ ਜਦੋਂ ਦਰਸ਼ਨ ਨਹੀਂ ਦਿੱਤੇ, ਉਹ ਫਿਰ ਵਾਪਸ ਮੁੜ ਗਿਆ। ਉਸ ਤੋਂ ਬਾਅਦ ਸਤਿਗੁਰੂ ਸਾਹਿਬ ਜੀ ਜੋ ਕਿ ਫਿਰ ਪੌਣੇ ਅੱਠ ਸਾਲ ਦੀ ਉਮਰ ਦੇ ਵਿੱਚ ਜੋਤੀ ਜੋਤ ਸਮਾਉਂਦੇ, ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਹਨਾਂ ਨੇ ਬਚਨ ਕੀਤਾ, ਬਾਬਾ ਬਸੈ ਗ੍ਰਾਮ ਬਕਾਲੇ, ਬਨ ਗੁਰ ਸੰਗਤ ਸਕਲ ਸੰਭਾਲੇ। ਅਗਲੀ ਜਿਹੜੀ ਜੋਤ ਹੈ ਉਹ ਹੁਣ ਬਕਾਲੇ ਨਗਰ ਦੇ ਵਿੱਚ ਵਸਦੀ ਏ। ਸਤਿਗੁਰੂ ਸਾਹਿਬ ਜੀਆਂ ਨੇ ਉੱਥੇ ਜਾ ਕੇ ਜਿਹੜਾ ਉੱਥੇ ਰੋਗ ਬਹੁਤ ਜ਼ਿਆਦਾ ਵਧਿਆ ਹੋਇਆ ਸੀ ਚਿਕਨ ਪੌਕਸ ਦਾ, ਉਹਨੂੰ ਰੋਗ ਨੂੰ ਜਿਹੜਾ ਖੰਡਿਆ, ਕਿਉਂਕਿ ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਬਾਣੀ ਦਾ ਬਚਨ ਹੈ, ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੁੱਖ ਬਿਦਾਰਿਓ। ਜਦੋਂ ਸਤਿਗੁਰੂ ਸਾਹਿਬ ਜੀਆਂ ਦੇ ਪਾਵਨ ਮੁਖ ਵਾਕ ਲੈਂਦੇ ਹਾਂ, ਉਦੋਂ ਆਪਾਂ ਬਚਨ ਪੜ੍ਹਦੇ ਹਾਂ, ਆਮੇ ਦ੍ਰਿਸ਼ਟ ਸੁਭ ਕਰੈ ਹਰੈ ਅਗ ਪਾਪ ਸਕਲ ਮਲ, ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ। ਸਦਾ ਸੁਖ ਮਨ ਵਸੈ ਦੁਖ ਸੰਸਾਰੈ ਖੋਵੈ, ਗੁਰੂ ਨਵ ਨਿਧ ਦਰਿਆਉ ਜਨਮ ਹਮ ਕਾਲਖ ਧੋਵੈ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿ ਸੁਭਾਏ, ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਏ। ਸਤਿਗੁਰੂ ਸਾਹਿਬ ਜੀਆਂ ਦੇ ਦਰਸ਼ਨਾਂ ਦੇ ਨਾਲ ਤੇ ਜਨਮ ਤੇ ਮਰਨ ਜਿਹੜੇ ਤਿੰਨੇ ਤਾਪ ਨੇ, ਜਿਹੜੇ ਵੱਡੇ ਦੁੱਖ ਨੇ, ਉਹ ਕੱਟੇ ਜਾਂਦੇ ਨੇ। ਤੇ ਇਹ ਛੋਟੀਆਂ ਮੋਟੀਆਂ ਬਿਮਾਰੀਆਂ ਕੀ ਏ? ਤੇ ਸਤਿਗੁਰੂ ਸਾਹਿਬ ਜੀ ਪੌਣੇ ਅੱਠ ਸਾਲ ਦੀ ਉਮਰ ਦੇ ਵਿੱਚ ਸੋਲਾਂ ਸੌ ਛਪੰਜਾ ਬਿਕਰਮੀ ਦੇ ਵਿੱਚ ਜੋ ਕਿ ਜੋਤੀ ਜੋਤ ਸਮਾਉਂਦੇ ਨੇ, ਤਿੰਨ ਵਿਸਾਖ ਦਾ ਦਿਹਾੜਾ ਸੀ, ਪੌਣੇ ਅੱਠ ਸਾਲ ਦੀ ਜਿਹੜੀ ਉਮਰ ਹੈ ਸਤਿਗੁਰੂ ਸਾਹਿਬ ਜੀਆਂ ਨੇ ਭੋਗੀ। ਸੋ ਸਤਿਗੁਰੂ ਸਾਹਿਬ ਜੀਆਂ ਦਾ ਜਿਹੜਾ ਇਤਿਹਾਸ ਹੈ ਉਹ ਬਹੁਤ ਹੀ ਛੋਟੀ ਜਿਹੀ ਉਮਰ ਦੇ ਵਿੱਚ ਬਹੁਤ ਵੱਡਾ ਏ। ਜਿਹੜਾ ਜੁੜਨ ਦਾ ਏ ਉਹ ਸਤਿਗੁਰੂ ਸਾਹਿਬ ਜੀਆਂ ਨੂੰ ਪੁੱਛੋ ਕਿਸ ਪ੍ਰਕਾਰ ਜੁੜਿਆ ਜਾਂਦਾ ਏ। ਜਿਹੜੇ ਸਤਿਗੁਰੂ ਨੂੰ ਧਿਆਉਣ ਦੇ ਨਾਲ ਜਿਹੜੇ ਦੁੱਖ ਨੇ ਸਾਰੇ ਕੱਟੇ ਜਾਂਦੇ ਨੇ। ਆਓ ਆਪਾਂ ਵੀ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀਆਂ ਨੂੰ ਯਾਦ ਕਰੀਏ। ਸਾਰੀ ਸੰਗਤ ਨੇ ਜਪਣਾ ਜੀ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ।